ਇੱਕ ਮਤਲਬ ਗਿਆਰਾਂ ਮਹੀਨੇ ਪਹਿਲਾਂ ਜੀ ਇੱਕ ਮੁੰਡਾ ਸੀਗਾ, ਉਹਨਾਂ ਨਾਲ ਸਾਡੀ Instagram 'ਤੇ ਸਾਡੀ ਆਪਸ ਵਿੱਚ ਦੋਸਤੀ ਹੋਈ। ਮਤਲਬ ਉਹਨਾਂ ਨੇ ਮੈਸੇਜ ਕੀਤਾ ਪਹਿਲਾਂ ਖੁਦ ਅਤੇ ਮੈਨੂੰ ਕਹਿੰਦਾ ਜੀ ਮੇਰੇ ਨਾਲ ਦੋਸਤੀ ਕਰੋ, ਅਤੇ ਮੈਂ ਉਹਨੂੰ ਕਿਹਾ ਵੀ ਮੈਂ ਕਰਦੀ ਨਹੀਂ ਹੈਗੀ ਗੀ, ਵੀ ਮੈਂ ਕੰਮਾਂ 'ਚੋਂ ਬਾਹਰ ਹੈਗੀ, ਵੀ ਐਵੇਂ ਕੱਲ੍ਹ ਨੂੰ ਤੂੰ ਹੁਣ ਦੋਸਤੀ ਕਹਿੰਦਾ, ਕੱਲ੍ਹ ਨੂੰ ਕੁਛ ਹੋਰ ਕਹੇਂਗਾ। ਅਤੇ ਉਹ ਹਟਿਆ ਨਹੀਂ, ਮੈਸੇਜ ਕਰੀ ਗਿਆ, ਕਦੇ ਕਿਸੇ ਉਹ ਤੋਂ ਕਰੇ, ਕਦੇ ਕਿਹੜੀ I D ਤੋਂ ਕਰੇ, ਕਦੇ ਕਿਹੜੀ I D ਤੋਂ ਕਰੇ। ਫਿਰ ਜੀ ਮੈਂ ਉਹਨੂੰ ਹ ਉਹਨੇ ਮਤਲਬ ਨੰਬਰ ਨੰਬਰ ਕਿਤੋਂ ਲੈ ਲਿਆ ਜੀ ਮੇਰਾ, ਮੈਨੂੰ ਮੈਸੇਜ ਕਰੀ ਗਿਆ, ਕਹਿੰਦਾ ਮੇਰੇ ਨਾਲ ਗੱਲ ਕਰ ਲੈ। ਫਿਰ ਮੈਂ ਥੱਕ ਹਾਰ ਕੇ ਮੈਂ ਆਖਿਆ ਵੀ ਪੁੱਛ ਲੈਂਦੀ ਵੀ ਕੀ ਕਹਿੰਦਾ ਗਾ ਇਹ। ਕਹਿੰਦਾ ਜੀ ਮੈਂ ਕਰਾਉਣਾ ਵੀ ਗੱਲ ਕਰਨੀ ਤੇਰੇ ਨਾਲ। ਮੈਂ ਆਖਿਆ ਜੀ ਮੈਂ ਗੱਲ ਗੁੱਲ ਤਾਂ ਮੈਂ ਕਰਦੀ ਨਹੀਂ ਹੈਗੀ ਗੀ, ਅਤੇ ਵੀ ਮੈਂ ਮੇਰੇ ਮਾਂ ਬਾਪਾਂ ਦੀ ਇਕੱਲੀ ਇਕੱਲੀ ਕੁੜੀ ਹਾਂ, ਵੀ ਮੈਥੋਂ ਇਹ ਕੰਮ ਨਾ ਹੋਵੇ ਨਾ ਅੱਜ ਹੋਵੇ। ਜੀ ਵਿਆਹ ਕਰਾਉਣਾ ਤਾਂ ਮੈਂ ਤੇਰੇ ਨਾਲ ਖੜ੍ਹੀ ਹਾਂ, ਜੇ ਨਹੀਂ ਕਰਾਉਣਾ ਤਾਂ ਵੀ ਤੂੰ ਆਪਦੀ ਡੰਡੀ ਰਗੜ, ਮੈਂ ਆਪਦੀ ਡੰਡੀ ਰਗੜਦੀ ਹਾਂ। ਕਹਿੰਦਾ ਠੀਕ ਹੈ, ਮੈਂ ਤੇਰੇ ਨਾਲ ਵਿਆਹ ਕਰਵਾ ਲੂੰ, ਕਿਤੇ ਨਹੀਂ ਭੱਜਦਾ, ਤੇਰੇ ਨਾਲ ਖੜੂੰਗਾ। ਜੇ ਮੇਰੇ ਮਾਂ ਬਾਪ ਨਾ ਵੀ ਮੰਨੇ, ਕਹਿੰਦਾ ਮੈਂ ਤਾਂ ਵੀ ਤੇਰੇ ਨਾਲ ਤੇਰੇ ਨਾਲ ਘਰੇ ਰਹੂੰਗਾ ਕਹਿੰਦਾ। ਇਸ ਤੋਂ ਬਾਅਦ ਜੀ ਉਹ ਮਤਲਬ ਉਹਦੇ ਦੋ ਦੋਸਤਾਂ ਨੂੰ ਲੈ ਕੇ ਆਇਆ, ਮੈਂ ਆਪਣੀ ਸਹੇਲੀ ਨੂੰ ਲੈ ਕੇ ਗਈ ਸੀ ਇੱਕ। ਇਸ ਤੋਂ ਬਾਅਦ ਜੀ ਮਤਲਬ ਸਤਾਰਾਂ ਸੱਤ ਮਹੀਨੇ ਸਾਡਾ ਵਧੀਆ ਰਿਲੇਸ਼ਨ ਚੱਲੀ ਗਿਆ। ਮੈਂ ਉਹਨੂੰ ਵੈਸੇ ਹੀ ਕਹਿ ਤਾ ਵੀ ਸਾਡੇ ਘਰੇ ਪਤਾ ਲੱਗ ਗਿਆ। ਉਹ ਕਹਿੰਦਾ ਜੀ।